ਬਾਈ ਜੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਆਂਗੇ ਬਰਨਾਲੇ ਟੀ ਪੁਆਇੰਟ ਦੇ ਉੱਤੇ ਤੇ ਉਰੇ ਬਾਈ ਦਾ ਕੰਮ ਆਗਾ ਗੱਡੀਆਂ ਦਾ, ਇਹ ਫੋਰ ਸੇਲ ਕਰਦੇ ਨੇ, ਖਰੀਦਦੇ ਵੀ ਨੇਗੇ। ਤੇ ਆਪਾਂ ਸਵਿਫਟ ਬਾਰੇ ਦੱਸਦੇ ਹਾਂ। ਬਈ ਇਹ ਸਵਿਫਟ ਕਿੰਨੇ ਮਾਡਲ ਆ?
ਪੰਜ ਮਾਡਲ ਆ ਵੀਰੇ, ਸੀ ਐਨ ਜੀ ਪਲੱਸ ਪੈਟਰੋਲ ਆ।
ਅੱਛਾ।
ਲਾਏ ਲੱਗੇ ਹੋਏ ਨੇ, ਪੰਦਰਾਂ ਨੰਬਰ ਲਾਏ ਨੇ, ਬਲੈਕ ਰੰਗ ਦੀ ਆ, ਸਤਾਈ ਤੱਕ ਪਾਸਿੰਗ ਆ ਜੀ।
ਅੱਛਾ।
ਇਹ ਸਿਰਫ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਦੇਵਾਂਗੇ।
ਇੱਕ ਲੱਖ ਤੀਹ ਹਜ਼ਾਰ ਦੀ ਵੀਰੇ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਵੀਰੇ, ਲਾਏ ਲੂਏ ਲੱਗੇ ਹੋਏ ਨੇ।
ਏਸੀ ਸਾਰਾ ਕੁਝ ਵਰਕਿੰਗ ਆ,
ਵੀ, ਅਹ, ਨਾ ਕਰਾ ਕੇ ਦੋਗੇ ਬਈ?
ਵਿੱਚ ਨਾ ਕਰਾ ਦਾਂਗੇ।
ਨਾ ਕਰਾ ਕੇ ਦੇਣਗੇ ਇੱਕ ਲੱਖ ਤੀਹ ਹਜ਼ਾਰ ਦੇ। ਗੱਡੀ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲਦੀ ਨਹੀਂ ਹੈਗੀ, ਲੌਕ ਹੋਊ।
ਲਓ ਜੀ,
ਗੱਡੀ ਅੰਦਰੋਂ ਪੂਰੀ ਸਾਫ਼ ਆ।
ਇੱਕ ਤੀਹ
ਇੱਕ ਲੱਖ ਤੀਹ ਹਜ਼ਾਰ ਦੀ ਗੱਡੀ ਦੇ ਦੇਣਗੇ ਬਾਈ। ਤੇ ਵੀਰੇ ਆ ਮਰੂਤੀ ਕਿੰਨੇ ਮਾਡਲ ਆ ਆਪਣੀ?
ਪਚਾਨਵੇਂ ਮਾਡਲ ਮਰੂਤੀ ਆ ਜੀ, ਜ਼ੀਰੋ ਟੂ ਆ, ਬਲੈਕ ਰੰਗ ਦੀ ਆ, Sunroof ਲੱਗਿਆ ਹੋਇਆ, ਬਾਰਾਂ ਨੰਬਰ ਲਾਏ ਵੀ ਲੱਗੇ ਹੋਏ ਨੇ,
ਪਚਾਨਵੇਂ ਮਾਡਲ ਮਰੂਤੀ ਆ। ਗੱਡੀ ਦੇ ਵਿੱਚ Sunroof ਵੀ ਲੱਗਿਆ ਹੋਇਆ।
ਬਾਰਾਂ ਨੰਬਰ ਲਾਏ ਵੀ ਲੱਗੇ ਹੋਏ ਨੇ। ਸਿਰਫ ਆਪਾਂ ਚਾਲੀ ਹਜ਼ਾਰ ਰੁਪਏ ਦੇ ਦਾਂਗੇ।
ਚਾਲੀ ਹਜ਼ਾਰ ਰੁਪਏ ਦੀ Sunroof ਦਾ ਨਜ਼ਾਰਾ ਲਓ। ਲਾਏ ਲੂਏ ਨਾਲੇ ਲੱਗੇ ਹੋਏ ਨੇ, ਪੂਰੀ ਫੁੱਲ ਮੋਡੀਫਾਈ ਕਾਰ ਆ, ਕਾਲੇ ਰੰਗ ਦੀ। ਇੰਟੀਰੀਅਰ ਚੈੱਕ ਕਰੋ। ਤੇ ਇੱਕ ਬਾਈ ਕੋਲੇ ਖੜੀ ਆਲਟੋ। ਪੂਰੀਆਂ ਸੋਹਣੀਆਂ ਕਾਰਾਂ ਨੇਗੀਆਂ। ਇਹ ਕਿੰਨੇ ਮਾਡਲ ਆ ਵੀਰੇ?
ਗਿਆਰਾਂ ਮਾਡਲ ਆ ਵੀਰੇ,
ਦੋ ਹਜ਼ਾਰ ਗਿਆਰਾਂ ਮਾਡਲ,
ਪਾਸਿੰਗ ਬੀਮਾ ਉਮਾ ਸਾਰਾ ਕੁਝ ਹੈਗਾ ਜੀ।
ਪਾਸਿੰਗ ਬੀਮਾ ਸਾਰਾ ਕੁਝ, ਚੰਡੀਗੜ੍ਹ ਨੰਬਰ।
ਲੀਟਰ ਦੀ ਵਰਕਿੰਗ ਆ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊਗੀ।
ਇੰਜਨ ਗੇਅਰ ਦੀ ਬਾਈ ਕਹਿੰਦਾ ਪੂਰੀ ਫੁੱਲ ਗਾਰੰਟੀ ਆ।
ਇਹ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦੇਵਾਂਗੇ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਰੇਟ ਆ ਵੀਰੇ ਇਹਦਾ। ਇਹ ਵੀ ਲੌਕ ਆ।
ਹਾਂਜੀ, ਬੁਲਾਓ ਵੀ।
ਸੀਟ ਸੂਟ ਕਵਰ ਓਕੇ ਨੇ, ਏਸੀ ਯੂਸੀ ਸਾਰਾ ਕੁਝ ਚੱਲਦਾ ਗਾ ਗੱਡੀ ਦਾ। ਗੱਡੀਆਂ ਪੂਰੀਆਂ ਘੈਂਟ ਨੇਗੀਆਂ, ਵੇਟ ਕਰੋ। ਟੀ ਪੁਆਇੰਟ ਤੇ ਗੱਡੀਆਂ ਦਾ ਕੰਮ ਆ ਵੀਰਿਆਂ ਦਾ। ਤੇ ਇੱਕ ਗੱਡੀ ਆਪਣੀ ਆ ਖੜੀ ਆ। ਇਹ ਕਿਹੜੀ ਗੱਡੀ ਆ ਵੀਰੇ?
ਇਹ ਐਕਸ ਐਕਸ ਫੋਰ ਆ ਵੀਰੇ, ਅੱਠ ਮਾਡਲ ਆ,
ਐਕਸ ਫੋਰ ਅੱਠ ਮਾਡਲ।
ਪੈਟਰੋਲ ਪਲੱਸ ਸੀ ਐਨ ਜੀ ਆ, ਪਾਵਰ window, power steering, petrol plus C N G,
ਕਿਵੇਂ? Petrol plus C N G, Delhi number car ਆ।
ਪਹੀਏ ਲਾਏ ਨੇ ਜੀ,
ਲਾਏ ਲੂਏ ਲੱਗੇ ਹੋਏ ਨੇ ਕਾਰ ਦੇ।
ਪਾਵਰ ਵਿੰਡੋ ਆ, ਪਾਵਰ ਸਟੀਅਰਿੰਗ ਆ ਜੀ। ਇਹ ਆਪਾਂ ਸਿਰਫ ਨੱਬੇ ਹਜ਼ਾਰ ਰੁਪਏ ਦੇਵਾਂਗੇ।
ਬਾਈ ਨੇ ਕਿਹਾ ਨੱਬੇ ਹਜ਼ਾਰ ਦੀ ਦੇ ਦਾਂਗੇ। Seat suit cover okay, A C heater ਸਾਰਾ ਕੁਝ ਓਕੇ ਆ, ਪੂਰੀ ਸਾਫ਼ ਗੱਡੀ ਆ। ਨੱਬੇ ਹਜ਼ਾਰ ਦੀ ਬਾਈ ਛੱਡ ਦੂਗਾ ਗੱਡੀ। ਜੇ ਕਿਸੇ ਵੀ ਵੀਰ ਨੇ ਲੈਣੀ ਹੈਗੀ ਤਾਂ ਟੀ ਪੁਆਇੰਟ ਤੇ ਆ ਕੇ ਬਾਈਆਂ ਦਾ ਗੱਡੀਆਂ ਦਾ ਕੰਮ ਆ, ਇੱਥੇ ਆ ਕੇ ਤੁਸੀਂ ਖਰੀਦ ਸਕਦੇ ਹੋ। ਆਇਆ ਬਾਈ, ਇੱਧਰ ਬਾਈ ਦੀ ਦੁਕਾਨ ਆ। ਬਾਈ ਰਿਪੇਅਰ ਦਾ ਕੰਮ ਵੀ ਕਰਦੇ ਨੇਗੇ।
ਤੇ ਇੱਕ ਬਾਈ ਕੋਲੇ ਖੜੀ ਆ ਆਹ ਐਸਟੀਮ, ਵੀਆਈਪੀ ਨੰਬਰ,
Honda
Honda city ਆ। ਲਾਏ ਲੂਏ ਲੱਗੇ ਹੋਏ ਨੇ, Sunroof ਇਹਦੇ ਵਿੱਚ ਵੀ ਆ।
Sunroof ਲੱਗਿਆ ਹੋਇਆ, ਐਂਪ ਵੂਫਰ ਲੱਗਿਆ ਹੋਇਆ ਸੀ।
ਐਂਪ ਵੂਫਰ ਸਾਰਾ ਕੁਝ ਲੱਗਿਆ ਹੋਇਆ, ਸਾਰਾ ਕੁਝ ਵਰਕਿੰਗ ਆ। A C, heater, seat suit cover ਸਾਰਾ ਕੁਝ ਨਵੇਂ ਨੇ। ਇਹ ਕਿੰਨੇ ਮਾਡਲ ਆ ਵੀਰੇ?
ਇੱਕ ਮਾਡਲ ਆ ਜੀ, ਸਤਾਈ ਤੱਕ ਪਾਸ ਆ।
ਇੱਕ ਮਾਡਲ, ਸਤਾਈ ਤੱਕ ਪਾਸ ਆ।
ਇਹ ਸਿਰਫ ਭਾਈ ਡੇਢ ਲੱਖ ਦੀ ਦੇਵਾਂਗੇ।
ਡੇਢ ਲੱਖ ਦੀ ਬਾਈ ਕਹਿ- ਬਾਈ ਦਾ ਰੇਟ ਆ।
Sunroof ਇਹਦਾ ਵਰਕਿੰਗ ਆ ਸਾਰਾ ਕੁਝ।
Sunroof ਵਰਕਿੰਗ ਆ।
Power steering, power window.
Power steering, power window,
ਸਾਰਾ ਕੁਝ ਵਰਕਿੰਗ।
ਸਾਰੀ ਗੱਡੀ ਓਕੇ ਆ। ਜੇ ਕਿਸੇ ਵੀ ਵੀਰ ਨੇ ਲੈਣੀ ਆ, ਸੰਪਰਕ ਕਰ ਸਕਦਾ। ਬਾਈ, ਤੁਹਾਡਾ ਨੰਬਰ ਕਿੰਨਾ ਹੈਗਾ?
ਬਾਹਠ ਅੱਠ ਪੰਤਾਲੀ ਨੜਿੰਨਵੇਂ ਇੱਕ ਸੌ ਅਠਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਬਾਹਠ ਅੱਠ ਪੰਤਾਲੀ ਨੜਿੰਨਵੇਂ ਇੱਕ ਸੌ ਅਠਾਨਵੇਂ, ਪੀਵੀ ਕਾਰ ਬਾਜ਼ਾਰ।
ਪੀਵੀ ਕਾਰਬਾਰ ਬਰਨਾਲਾ।